ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਵੈਦ Manpreet Singh Brar, ਪਿੰਡ ਰਾਈਆਂ ਵਾਲਾ ਕਲਾਂ, ਜ਼ਿਲ੍ਹਾ ਫਰੀਦਕੋਟ, ਗੁਰੂ ਕਿਰਪਾ ਆਯੁਰਵੈਦਿਕ ਸੈਂਟਰ, ਪਿੰਡ ਰਾਈਆਂ ਵਾਲਾ ਕਲਾਂ ਤੋਂ। ਹਰ ਵਾਰੀ ਤੁਹਾਡੇ ਨਾਲ ਨਵੀਂ ਤੋਂ ਨਵੀਂ ਜਾਣਕਾਰੀ ਸਾਂਝੀ ਕਰਦੇ ਹਾਂ। ਬਹੁਤ ਸਾਰੇ ਵੀਰਾਂ ਭਰਾਵਾਂ ਦੇ ਫੋਨ ਆਉਂਦੇ ਆ, ਸਿਆਲ ਆ ਗਿਆ, ਸਾਡੇ ਵੀਰ ਭਰਾ ਕਈ ਬਚਪਨ ਦੀਆਂ ਗਲਤੀਆਂ ਦੇ ਕਾਰਨ ਵਿਆਹ ਕਰਾਉਣ ਤੋਂ ਭੱਜਦੇ ਆ। ਫੋਨ ਆਉਂਦੇ ਆ ਕਿ ਸਰੀਰ 'ਚ ਐਨਰਜੀ ਨਹੀਂ ਹੈਗੀ, ਸਾਡਾ ਜਿਹੜਾ ਸਰੀਰ ਆ ਉਹ ਫਿਜ਼ੀਕਲ ਡਾਊਨ ਆ, ਉਹਦੇ ਵਾਸਤੇ ਸਾਨੂੰ ਕੋਈ ਦਵਾਈ ਦੱਸੀ ਜਾਵੇ ਤੇ ਦਵਾਈ ਵੀ ਇਦਾਂ ਦੀ ਹੋਵੇ। ਅੱਜ ਕੱਲ੍ਹ ਆਪਾਂ ਬਹੁਤ ਸਾਰੀਆਂ ਐਡਾਂ ਵੇਖਦੇ ਆ, ਕਾਸਟਲੀ ਆ, ਜਿਹੜੀਆਂ ਜੜੀਆਂ ਬੂਟੀਆਂ ਹੁੰਦੀਆਂ ਬਹੁਤ ਮਹਿੰਗੀਆਂ। ਉਹਨਾਂ ਨੂੰ ਇਹ ਹੁੰਦਾ ਸਾਨੂੰ ਘੱਟ ਪੈਸਿਆਂ ਦੇ ਵਿੱਚ ਵਧੀਆ ਰਿਜ਼ਲਟ ਮਿਲ ਜੇ। ਠੀਕ ਹੈ ਜੀ ਦੋਸਤੋ, ਸਾਡਾ ਮਕਸਦ ਹੁੰਦਾ ਤੁਹਾਨੂੰ ਘੱਟ ਪੈਸਿਆਂ ਦੇ ਵਿੱਚ ਤੁਹਾਨੂੰ ਵਧੀਆ ਚੀਜ਼ ਦੇਣੀ, ਤੁਹਾਨੂੰ ਵਧੀਆ ਰਿਜ਼ਲਟ ਦੇਣਾ, ਤੁਹਾਨੂੰ ਪਤਾ ਲੱਗੇ ਅਸੀਂ ਚੀਜ਼ ਖਾਧੀ ਆ, ਜਿਹੜਾ ਸਾਡਾ ਬਚਪਨ ਦੀਆਂ ਗਲਤੀਆਂ ਕਾਰਨ ਜਾਂ ਕੁਝ ਹੋਰ ਕਈ ਵਾਰੀ ਬੰਦਾ ਗਲਤ ਸੰਗਤ 'ਚ ਪੈਣ ਦੇ ਕਾਰਨ ਅਸੀਂ ਥੋੜਾ ਜਿਹਾ ਗਲਤ ਲਾਈਨ ਤੋਂ, ਪਰੜੀ ਤੋਂ ਪਾਸੇ ਉਤਰ ਜਾਂਦੇ ਆ, ਗਲਤ ਦਿਸ਼ਾ ਵਾਲੇ ਪਾਸੇ ਚਲੇ ਜਾਂਦੇ ਆ। ਸਾਡਾ ਜਿਹੜਾ ਸਰੀਰ ਆ ਉਹ ਇਜਾਜ਼ਤ ਨਹੀਂ ਦਿੰਦਾ ਕਿ ਅਸੀਂ ਅਗਲੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰੀਏ। ਸਮਝ ਗਏ ਤੁਸੀਂ ਮੇਰੀ ਗੱਲ? ਫਿਰ ਅਸੀਂ ਕੁਝ ਗਲਤ ਚੀਜ਼ਾਂ ਦਾ ਇਸਤੇਮਾਲ ਕਰਦੇ ਆ, ਅਸੀਂ ਕੁਝ ਗਲਤ ਚੀਜ਼ਾਂ ਖਾਂਦੇ ਆ, ਜਿਹੜਾ ਸਾਡੀ ਬਾਡੀ ਤੇ ਬਹੁਤ ਜ਼ਿਆਦਾ ਉਹਦਾ ਸਾਈਡ ਇਫੈਕਟ ਹੁੰਦਾ, ਸਰੀਰ 'ਚ ਗਰਮੀ ਪੈ ਜਾਂਦੀ ਆ, ਆਪਾਂ ਆਮ ਹੀ ਅਕਸਰ ਦੇਖਦੇ ਆ। ਕਿਉਂਕਿ ਜਿਹੜੀ ਇਹ ਬਚਪਨ ਦੀ ਉਮਰ ਹੁੰਦੀ ਆ 18 ਤੋਂ ਲੈ ਕੇ 25-30 ਸਾਲ ਤੱਕ, ਉਹ ਜਿਹੜਾ ਸਾਡਾ ਸਮਾਂ ਹੁੰਦਾ ਸਾਨੂੰ ਬੜਾ ਸਾਂਭ ਕੇ ਰੱਖਣਾ ਪੈਂਦਾ। ਕੀ ਆ ਵੀ ਅਸੀਂ ਕੁਝ ਗਲਤੀਆਂ ਦੇ ਕਾਰਨ ਆਪਦੀ ਜਿਹੜੀ ਆਉਣ ਵਾਲੀ ਜ਼ਿੰਦਗੀ ਆ, ਆਉਣ ਵਾਲਾ ਸਮਾਂ, ਆਉਣ ਵਾਲੀ ਜਿਹੜੀ ਉਮਰ ਆ ਸਾਡੀ, ਅਸੀਂ ਖਰਾਬ ਕਰਕੇ ਬਹਿ ਜਾਂਦੇ ਆ। ਘਰਦਿਆਂ ਨੂੰ ਇਹ ਹੁੰਦਾ ਮੁੰਡੇ ਦਾ ਵਿਆਹ ਕਰੀਏ ਤੇ ਮੁੰਡਾ ਵਿਆਹ ਤੋਂ ਭੱਜਦਾ। ਬਹੁਤ ਸਾਰੇ ਫੋਨ ਆਉਂਦੇ ਆ। ਅੱਜ ਕੱਲ੍ਹ ਇਹੋ ਜਿਹੇ ਭਰਾ ਵੀ ਹੈਗੇ ਆ, ਇੱਕ ਨਵੀਆਂ ਚੀਜ਼ਾਂ ਚੱਲੀਆਂ ਹੁਣ ਮਾਰਕੀਟ ਦੇ ਵਿੱਚ, ਆਪਾਂ ਦੇਖਦੇ ਆ ਭਰਾ ਆਉਂਦੇ ਆ ਦਵਾਈ ਲੈਣ, ਦੱਸਦੇ ਆ ਕਿ ਅਸੀਂ ਜੀ ਕੁਛ ਮੈਡੀਕਲ ਤੋਂ ਜਾਂ ਕੁਛ ਅਸੀਂ ਸ਼ਹਿਰੋਂ ਪੰਸਾਰੀ ਦੁਕਾਨ ਤੋਂ, ਜਿੱਦਾਂ ਕੋਈ ਕੈਪਸੂਲ ਹੋ ਗਏ ਵੱਖੋ ਵੱਖਰੇ ਕੰਪਨੀਆਂ ਦੇ, ਕੋਈ ਕਾਮਰਾਜ ਹੋ ਗਿਆ, ਕੋਈ ਕੀ ਹੋ ਗਿਆ, ਅਸੀਂ ਜੀ ਇਹ ਚੀਜ਼ਾਂ ਦਾ ਸੇਵਨ ਕਰਦੇ ਆ, ਅਸੀਂ ਜੀ ਉਹਨਾਂ ਚਿਰ ਸੈੱਟ ਹੀ ਨਹੀਂ ਹੈਗੇ ਜਿੰਨਾ ਚਿਰ ਅਸੀਂ ਇਹਦਾ ਸੇਵਨ ਨਹੀਂ ਕਰਦੇ। ਤੇ ਜਦੋਂ ਉਹਨਾਂ ਨੂੰ ਪੁੱਛੀਦਾ ਵੀ ਵੀਰੇ ਉਦੋਂ ਬਾਅਦ ਦੇ ਵਿੱਚ ਤੁਹਾਨੂੰ ਰਿਜ਼ਲਟ ਤੋਂ ਆਪਦੀ ਆਪ ਹੱਥ ਮਾਰ ਕੇ ਕਹਿ ਦਿੰਦੇ ਆ ਵੀ ਨਹੀਂ ਡਾਕਟਰ ਸਾਹਿਬ ਵੀ ਹੁਣ ਤਾਂ ਸਰੀਰ ਖਤਮ। ਮੇਰੀ ਬੇਨਤੀ ਆ, ਸਾਨੂੰ ਥੋੜਾ ਜਿਹਾ ਸੁਚੇਤ ਹੋਣਾ ਪੈਣਾ। ਅਸੀਂ ਚੀਜ਼ ਖਾਣੀ ਆ, ਚੰਗੀ ਖਾਣੀ ਆ। ਇਸੇ ਕਰਕੇ ਸਾਡਾ ਮਕਸਦ ਹੁੰਦਾ ਹਰ ਵਾਰੀ ਤੁਹਾਨੂੰ ਵਧੀਆ ਤੋਂ ਵਧੀਆ ਚੀਜ਼ ਖਵਾਈਏ। ਸਾਨੂੰ ਵੀ ਇਹ ਹੁੰਦਾ ਵੀ ਸਾਡਾ ਜਿਹੜਾ ਨਾਂ, ਸਾਡੇ ਗੁਰੂ ਕਿਰਪਾ ਆਯੁਰਵੈਦਿਕ ਸੈਂਟਰ ਦਾ ਨਾਂ ਪੂਰੀ ਦੁਨੀਆ ਤੱਕ ਚਮਕੇ, ਪਤਾ ਲੱਗੇ ਵੀ ਇਹ ਬੰਦਿਆਂ ਨੇ ਘੱਟ ਪੈਸੇ ਦੇ ਵਿੱਚ ਸਾਨੂੰ ਫੁੱਲ ਰਿਜ਼ਲਟ ਦੇਤਾ। ਆ ਮੇਰੇ ਹੱਥ ਦੇ ਵਿੱਚ ਦੇਖ ਰਹੇ ਆ ਖਜ਼ਾਨਾ ਇਹ ਨੌਜਵਾਨ ਮੁੰਡਿਆਂ ਵਾਸਤੇ, ਜਿਹੜੇ ਸਾਡੇ ਨੌਜਵਾਨ ਭਰਾ ਨਾ, ਜਿਨ੍ਹਾਂ ਨੇ ਹੁਣ ਸਿਆਲ ਆ ਗਿਆ, ਵਿਆਹ ਕਰਾਉਣਾ, ਵਿਆਹ ਤੋਂ ਭੱਜਦੇ ਆ, ਭੱਜੋ ਨਾ, ਸੰਪਰਕ ਕਰੋ ਆਪਦੇ ਭਰਾ ਨਾਲ, ਜ਼ਿੰਦਗੀ ਬਦਲ ਜੂਗੀ ਜ਼ਿੰਦਗੀ ਤੁਹਾਡੀ। 3 ਤੋਂ 4 ਮਹੀਨੇ ਦਵਾਈ ਖਾਣੀ ਆ ਸਾਰੀ। ਆ ਹੱਥ 'ਚ ਮੇਰੇ ਦੇਖ ਰਹੇ ਆ, ਤੁਹਾਡੇ ਵਾਸਤੇ ਖਜ਼ਾਨਾ ਇਹ ਸੋਨਾ ਤੁਹਾਡੀ ਜ਼ਿੰਦਗੀ ਦਾ, ਤੁਹਾਡੀ ਉਮਰ ਵੱਧ ਜੂ ਇਹਦੇ ਨਾਲ।
ਜਦੋਂ ਅਸੀਂ ਬੰਦਾ ਫਿਜ਼ੀਕਲ ਫਿੱਟ ਨਹੀਂ ਹੁੰਦਾ, ਉਹ ਬੁਢਾਪੇ 'ਚ ਆਉਣ ਲੱਗ ਜਾਂਦਾ, ਉਹਨੂੰ ਬੁਢਾਪਾ ਆਉਣ ਲੱਗ ਜਾਂਦਾ। ਤੇ ਜਦੋਂ ਅਸੀਂ ਫਿਜ਼ੀਕਲ ਫਿੱਟ ਹੋ ਗਏ, ਸਾਡੇ ਸਰੀਰ 'ਚ ਐਨਰਜੀ ਇੰਨੀ ਆ ਜਾਣੀ ਆ, ਸਾਡਾ ਖੇਤ ਕੰਮ ਕਰਨ ਨੂੰ, ਜਿੰਮ ਜਾ ਕੇ ਜਿੰਮ ਲਾਉਣ ਨੂੰ, ਤਾਂ ਘਰੇ ਵੀ ਆਪਦਾ ਹਨਾ ਪਰਿਵਾਰ ਦੇ ਵਿੱਚ ਰਿਲੇਸ਼ਨ ਬਣਾਉਣ ਨੂੰ, ਤੁਸੀਂ ਆਪਦੇ ਆਪ ਨੂੰ ਪੂਰਾ ਪਾਵਰਫੁੱਲ ਸਮਝੋਗੇ। ਤੁਹਾਨੂੰ ਪਤਾ ਲੱਗੂਗਾ ਕਿ ਇਹ ਸਹੀ ਮਰਦਾਂ ਵਾਲੀ ਜ਼ਿੰਦਗੀ ਆ। ਇਹ ਕੀ ਕਰੀ ਜਾਂਦੇ ਅਸੀਂ ਯਾਰ? ਮੈਡੀਕਲ ਸਟੋਰ ਤੇ ਜਾ ਵੜੇ ਜਾਂ ਹੋਰ ਆਯੁਰਵੈਦ ਸੈਂਟਰਾਂ ਤੇ ਗਲਤ ਚੀਜ਼ਾਂ ਜਾ ਵੜੇ ਲੈ ਕੇ, ਕੰਪਨੀਆਂ ਦੇ ਆਈ ਜਾਂਦੀਆਂ ਐਡਾ, ਅਸੀਂ ਗਲਤ ਚੀਜ਼ਾਂ ਖਾਈ ਜਾਂਦੇ ਆ, ਆਪਦੀ ਜ਼ਿੰਦਗੀ ਬਰਬਾਦ ਕਰੀ ਜਾਂਦੇ। ਤੁਸੀਂ ਕਦੇ ਸੋਚਿਆ? ਕਦੇ ਡੂੰਘਾਈ ਨਾਲ ਜਾ ਕੇ ਕਦੇ ਗੂਗਲ ਤੇ ਸਰਚ ਮਾਰੋ, ਅਸੀਂ ਕੀ ਖਾ ਰਹੇ ਹਾਂ? ਇੱਕ ਵਾਰੀ ਮੇਰੇ ਕਹਿਣ ਤੇ ਇੱਕ ਮਹੀਨਾ, 4 ਮਹੀਨੇ ਕਿਹਾ ਤੁਹਾਨੂੰ ਮੈਂ, ਮੈਂ ਕਿਹਾ ਮਹੀਨਾ ਆ ਟਰਾਈ ਤਾਂ ਕਰਕੇ ਦੇਖੋ, ਤੁਹਾਡੀ ਜ਼ਿੰਦਗੀ ਸੁਰਗ ਬਣ ਜੂਗੀ ਯਾਰ, ਜੰਨਤ, ਜਿਹਨੂੰ ਜੰਨਤ ਕਹਿੰਦੇ ਆ। ਤੁਹਾਨੂੰ ਪਤਾ ਲੱਗ ਜੂਗਾ ਕਿ ਅਸਲੀ ਜ਼ਿੰਦਗੀ ਹੁੰਦੀ ਕੀ ਆ। ਧੌਣ ਉੱਚੀ ਕਰਕੇ ਜਿਉਣਾ ਸਿੱਖ ਜਾਓਗੇ ਐਂ ਕਰਕੇ। ਜਿੱਥੇ ਕਈ ਵਾਰੀ ਕਈ ਵਿਆਹੇ ਵਰੇ ਵੀ ਮੇਰੇ ਭਰਾ ਹੈਗੇ ਆ, ਇਹ ਕਿਸੇ ਦੇ ਵੱਸ ਨਹੀਂ ਹੁੰਦਾ ਗਿਆ, ਕੁਦਰਤੀ ਗੱਲਾਂ ਹੁੰਦੀਆਂ। ਕਈ ਵਾਰੀ ਅਸੀਂ ਘਰੇ ਨਮੋਸ਼ੀ ਦੇ ਨਾਲ ਨੀਵੀਂ ਪਾ ਲੈਂਦੇ ਆ, ਸਾਡੇ ਘਰਾਂ ਦੇ ਰਿਸ਼ਤੇ ਟੁੱਟ ਜਾਂਦੇ ਇਹਨਾਂ ਚੀਜ਼ਾਂ ਕਰਕੇ, ਸਾਡੇ ਘਰ ਟੁੱਟ ਜਾਂਦੇ ਆ ਇਹਨਾਂ ਚੀਜ਼ਾਂ ਕਰਕੇ। ਆਪਾਂ ਕੀ ਹੁੰਦਾ, ਕਈ ਵਾਰੀ ਕੋਈ ਰਿਸ਼ਤੇਦਾਰ ਰਿਸ਼ਤੇਦਾਰ ਨੂੰ ਨਹੀਂ ਦੱਸਣ ਜੋਗਾ ਹੁੰਦਾ ਕਿ ਮੈਨੂੰ ਆਹ ਸਮੱਸਿਆ ਹੈਗੀ ਆ। ਕਈ ਵਾਰੀ ਕੋਈ ਭੈਣ ਭਰਾ ਹੁੰਦਾ ਆਪਣਾ, ਉਹ ਕਿਸੇ ਨੂੰ ਦੱਸਣ ਜੋਗਾ ਨਹੀਂ ਕਿ ਮੈਨੂੰ ਯਾਰ ਆਹ ਫਿਜ਼ੀਕਲ ਸਮੱਸਿਆ ਹੈਗੀ ਆ, ਮੈਂ ਨਹੀਂ ਕਾਬਲ ਨਹੀਂ ਹੈਗਾ। ਉਹ ਯਾਰ ਸੰਪਰਕ ਕਰੋ ਆਪਦੇ ਭਰਾ ਨਾਲ, ਕਾਬਲ ਬਣਾ ਦਾਂਗੇ ਤੁਹਾਨੂੰ। ਨੰਬਰ ਨੋਟ ਕਰ ਲਓ ਮੇਰਾ, ਸਕਰੀਨ ਤੇ ਵੀ ਚੱਲੂਗਾ, ਨੋਟ ਵੀ ਕਰ ਲਓ। 77101 07174, 77101 07174, ਇਹ ਮੇਰਾ ਮੋਬਾਈਲ ਨੰਬਰ ਆ। ਆਨਲਾਈਨ ਵੀ ਮੰਗਾ ਸਕਦੇ ਆ, ਦੇਸ਼ ਵਿਦੇਸ਼ ਜਿੱਥੇ ਵੀ ਬੈਠੇ ਆ, ਜਿੰਨੀ ਮਰਜ਼ੀ ਸਮੱਸਿਆ ਗਾਰੰਟੀ ਨਾਲ ਹੱਲ ਹੋਊਗਾ ਤੁਹਾਡਾ। ਘੋੜੇ ਬਣ ਜਾਓਗੇ ਘੋੜੇ, ਝੋਟੇ ਜਿੰਨੀ ਜਾਨ ਆ ਜਾਣੀ ਇਹਦੇ ਨਾਲ ਖਾ ਕੇ, ਪਤਾ ਲੱਗੂਗਾ ਸਰੀਰ ਨੂੰ ਕੋਈ ਚੀਜ਼ ਖਾਧੀ ਆ, ਰਿਜ਼ਲਟ ਮਿਲੂਗਾ ਤੁਹਾਨੂੰ। ਇਹ ਖਜ਼ਾਨਾ ਤੁਹਾਡੀ ਜ਼ਿੰਦਗੀ ਦਾ, ਖਾ ਕੇ ਵੇਖੋ ਇੱਕ ਵਾਰੀ। ਗੱਲਾਂ ਨਹੀਂ ਹੈਗੀਆਂ, ਕੰਮ ਕਰੀਦਾ, ਕੰਮ ਕਰਕੇ ਦਿਖਾਈਦਾ। ਫੇਸਬੁੱਕ ਤੇ, YouTube ਤੇ, ਇੰਸਟਾਗ੍ਰਾਮ ਤੇ ਵੀਡੀਓ ਦੇਖਿਓ, ਜੋ ਜਿਹੜੀਆਂ ਵੱਡੀਆਂ ਵੱਡੀਆਂ ਬਿਮਾਰੀਆਂ ਦੇ ਮਰੀਜ਼ ਨਹੀਂ ਨਾ ਠੀਕ ਹੋਏ, ਉਹ ਵੀ ਠੀਕ ਹੋ ਗਏ ਆ। ਤਾਂ ਫਿਰ ਆਪਣੀ ਤਾਂ ਬਿਮਾਰੀ ਬਹੁਤ ਛੋਟੀ ਆ ਯਾਰ। ਇਹ ਕੁਦਰਤੀ ਗੱਲਾਂ ਕਰਕੇ ਵੀ ਹੋ ਸਕਦੀ ਹੈ, ਕੁਝ ਗਲਤੀਆਂ ਨਾਲ ਹੋ ਜਾਂਦੀ, ਕੁਝ ਕੁਦਰਤੀ ਵੀ ਹੋ ਜਾਂਦੀ ਆ, ਕਿਸੇ ਦੇ ਵੱਸ ਨਹੀਂ ਹੁੰਦਾ। ਸੇਵਨ ਕਰਕੇ ਦੇਖੋ ਇੱਕ ਵਾਰੀ ਇਹਦਾ, 100% ਰਿਜ਼ਲਟ ਮਿਲੂਗਾ। ਆਨਲਾਈਨ ਵੀ ਮੰਗਾ ਸਕਦੇ ਆ, ਜਾ ਕੇ ਲੈ ਕੇ ਜਾਣੀ ਆ, ਹਰ ਰੋਜ਼ ਦਵਾਈ ਮਿਲਦੀ 9 ਤੋਂ 3 ਵਜੇ ਤੱਕ, ਜੇ ਫੋਨ ਕਰਨਾ 9 ਤੋਂ 5 ਵਜੇ ਤੱਕ। ਠੀਕ ਹੈ ਜੀ। ਪਿੰਡ ਅਰਾਈਆਂ ਵਾਲਾ ਕਲਾਂ, ਜ਼ਿਲ੍ਹਾ ਫਰੀਦਕੋਟ। ਮੋਬਾਈਲ ਨੰਬਰ ਫੇਰ ਬੋਲਣ ਲੱਗਾ, ਨੋਟ ਕਰ ਲਓ, 77101 07174। ਖਜ਼ਾਨਾ ਭੁੱਲ ਨਾ ਜਾਇਓ ਜੋ, ਚਾਹੇ ਸ਼ੂਗਰ ਦੀ ਬਿਮਾਰੀ ਆ, ਸ਼ੂਗਰ ਦੀ ਬਿਮਾਰੀ ਦੇ ਨਾਲ ਵੀ ਬੰਦੇ ਨੂੰ ਫਿਜ਼ੀਕਲ ਥੋੜਾ ਬੰਦਾ ਡਾਊਨ ਹੋ ਜਾਂਦਾ, ਉਹ ਵੀ ਵਰਤ ਸਕਦੇ ਆ। ਕਿਸੇ ਨੂੰ ਕਿਸੇ ਵੀ ਤਰ੍ਹਾਂ ਜਿਵੇਂ ਮਰਜ਼ੀ ਤੁਹਾਨੂੰ ਇਹ ਸਮੱਸਿਆ ਆਈ ਹੈ, ਵਰਤ ਕੇ ਵੇਖੋ ਇੱਕ ਵਾਰੀ ਖਜ਼ਾਨਾ, ਜ਼ਿੰਦਗੀ ਬਦਲ ਦੂਗਾ ਤੁਹਾਡਾ ਭਰਾ ਤੁਹਾਡੇ ਨਾਲ ਵਾਅਦਾ ਕਰਦਾ। ਠੀਕ ਹੈ, ਮੇਰੇ ਕਹਿਣ ਤੇ ਇੱਕ ਵਾਰੀ ਜ਼ਰੂਰ ਵਰਤ ਕੇ ਵੇਖੋ। ਸਤਿ ਸ੍ਰੀ ਅਕਾਲ ਜੀ।